ਤਾਂ ਇਸ ਮੌਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਦੇ ਕਿ ਪੁਲਿਸ ਦੇ ਵੱਲੋਂ ਇਨਕਾਊਂਟਰ ਕੀਤਾ ਗਿਆ ਤਾਂ ਦੋ ਬਦਮਾਸ਼ ਜਿਨ੍ਹਾਂ ਦਾ ਪੁਲਿਸ ਨਾਲ ਮੁਕਾਬਲਾ ਹੁੰਦਾ, ਤੇ ਇਸ ਦੌਰਾਨ ਇੱਕ ਮੌਕੇ ਤੋਂ ਭੱਜਣ ਦੇ ਵਿੱਚ ਕਾਮਯਾਬ ਹੋਇਆ, ਜਦਕਿ ਦੂਜਾ ਜ਼ਖਮੀ ਹੋ ਗਿਆ, ਜਿਸ ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਤਾਂ ਇੱਕ ਨਾਮੀ ਬਦਮਾਸ਼ ਦੇ ਗਰੁੱਪ ਦੇ ਨਾਲ ਇਹ ਨੌਜਵਾਨ ਜੁੜਿਆ ਹੋਇਆ ਸੀ, ਜਿਸ ਦੇ ਉੱਪਰ ਕਈ ਪਰਚੇ ਦਰਜ ਨੇ। ਦੱਸਦੇ ਕਿ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਫਤਿਹਾਬਾਦ ਦੀ ਨਹਿਰ ਦੇ ਉੱਪਰ ਪੁਲਿਸ ਦੇ ਵੱਲੋਂ ਇਸ ਬਦਮਾਸ਼ ਦਾ ਐਨਕਾਊਂਟਰ ਕੀਤਾ ਗਿਆ, ਜਿਸ ਦਾ ਨਾਮ ਗੁਰਸੇਵਕ ਬੰਬ ਦੱਸਿਆ ਜਾ ਰਿਹਾ। ਤਾਂ ਦੱਸਦੀਏ ਕਿ ਸੱਤਾ ਨੌਸ਼ਹਿਰਾ ਦਾ ਇਹ ਸਾਥੀ ਦੱਸਿਆ ਜਾ ਰਿਹਾ ਵਾ ਤੇ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਕਈ ਮਾਮਲਿਆਂ ਦੇ ਵਿੱਚ ਇਹ ਲੋੜੀਂਦਾ ਸੀ। ਦੱਸਿਆ ਜਾ ਰਿਹਾ ਕਿ ਕਈ ਪਰਚੇ ਇਸ ਦੇ ਉੱਪਰ ਦਰਜ ਨੇ। ਹਾਲਾਂਕਿ ਇਹ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ, ਜੋ ਅਸਲਾ ਹੈ ਉਹ ਕਿੱਥੋਂ ਇਹਨਾਂ ਨੇ ਲਿਆਂਦਾ ਸੀ, ਕੀ ਕੋਈ ਵਾਰਦਾਤ ਕਰਕੇ ਆ ਰਹੇ ਸੀ ਜਾਂ ਕੋਈ ਹੋਰ ਨਵੀਂ ਵਾਰਦਾਤ ਕਰਨ ਜਾ ਰਹੇ ਸੀ, ਇਸ ਬਾਰੇ ਫਿਲਹਾਲ ਕੋਈ